ਬਈ ਇਹਦੀ ਤੇ ਵੀਡੀਓ ਪਾਉਣੀ ਪੈਣੀ ਆ। ਆਪਣੇ ਨਾਲ ਹੀ ਪਿੰਡ ਭੋਡੇ ਸਪਰਾਵਾਂ ਆ ਤੇ ਨਾਲ ਹੀ ਮੁੰਡੇ ਦੇ ਉੱਥੇ ਨਾਨਕੇ ਆ, ਸਾਡੇ ਪਿੰਡ ਦੇ ਗਵਾਂਢ ਵਿੱਚ ਰਹਿੰਦਾ ਆ। ਤੇ ਵੀਰ ਨੂੰ ਸੁਨੇਹਾ ਲਾਇਆ ਵੀ ਆਪਾਂ ਵੀਡੀਓ ਪਾਉਣੀ ਆ। ਤੇ ਮੁੰਡੇ ਨੇ ਜਿੱਦਾਂ ਕੰਮ ਖੋਲਿਆ ਆ ਤੇ ਆ ਦੇਖੋ, ਆ ਸ਼ੀਸ਼ੇ ਸ਼ੂਸ਼ੇ ਦੇਖ ਲਓ, ਵਧੀਆ ਲਵਾ ਲਿਆ। ਮਤਲਬ ਮੁੰਡਾ ਵਧੀਆ ਐਨ ਮਿਹਨਤੀ ਆ ਮੁੰਡਾ, ਉਮਰ ਵੀ ਇਹਦੀ 21 ਕੁ ਸਾਲ ਆ। ਤੇ ਆ ਦੇਖੋ, ਆ ਕੁਰਸੀ ਕੁਰਸੀ ਹੈਗੀ ਆ, ਦੇਖੋ ਆਹ ਕੁਰਸੀ ਤੇ ਬੈਠਦਾ ਇਹ ਘੁੰਮਣ ਵਾਲੀ ਤੇ। ਤੇ ਕਰਦਾ ਕੀ ਐ ਇਸ ਕੁਰਸੀ ਤੇ ਬਹਿ ਕੇ, ਉਹ ਤੁਹਾਨੂੰ ਦਿਖਾਲ ਦਿੰਨੇ ਆ। ਜਿੱਦਾਂ ਜਿੱਦਾਂ ਆਪਾਂ ਅੰਦਰ ਆਈ ਜਾਂਦੇ, ਉਦਾਂ ਉਦਾਂ ਆਪਾਂ ਨੂੰ ਪਤਾ ਲੱਗੀ ਜਾਣਾ। ਲੈ ਵੀ ਇੱਧਰ ਆ ਜਾਓ ਬਈ। ਆਹ ਦੇਖੋ ਬਈ, ਜੇ ਕਿਸੇ ਨੇ ਘਰ 'ਚ ਇਦਾਂ ਲਵਾਉਣੀ ਹੋਵੇ ਨਾ ਪੀਂਘ ਪੂੰਗ ਜਿਹੀ, ਆਹ ਦੇਖੋ ਇਦਾਂ ਬਹਿ ਕੇ ਤੇ ਝੂਟੇ ਵੀ ਲੈ। ਭਾਈ, ਫ੍ਰੀ ਆ ਝੂਟੇ ਇੱਥੇ ਤੇ ਫ੍ਰੀ ਆ ਨਾ? ਹਾਂ, ਇਦਾਂ ਝੂਟੇ ਲੈ ਸਕਦੇ ਤੁਸੀਂ। ਤੇ ਇਹ ਭਾਜੀ, ਇਹਦਾ ਰੇਟ ਕੀ ਆ?
ਇਹ ਭਾਜੀ 6500 ਰੁਪਏ ਦਾ ਜੀ।
ਜੇ ਕੋਈ ਮਤਲਬ ਘੱਟ ਵੱਧ?
ਐਨ ਲੈਸ ਹੀ ਆ, ਜਿੱਥੋਂ ਮਰਜ਼ੀ ਪਤਾ ਕਰ ਲਿਓ, 9-10 ਹਜ਼ਾਰ ਦਾ ਮਾਰਕੀਟ 'ਚ ਵਿਕਦਾ ਝੂਲਾ ਇਹ।
ਯਾਰ ਤੂੰ 3500 ਦਾ ਘਾਟਾ ਖਾ ਜਾਣਾ ਇਹਦੇ ਪਿੱਛੇ।
ਨਹੀਂ, ਆਪਾਂ ਨੂੰ ਜੇ ਸੁਭਾਅ ਆਉਂਦਾ 100 150 ਰੁਪਇਆ ਕਮਾ ਕੇ ਆਪਾਂ ਮੂਹਰੇ ਸੇਲ ਹੀ ਆ ਸਮਝ ਲਓ। ਮਾਲ ਹੀ ਕੱਢੀ ਦਾ, ਆਪਣਾ ਮਾਲ ਆਉਂਦਾ ਜ਼ਿਆਦਾ ਵਾ, ਵੇਚੀ ਦਾ ਵੀ ਜ਼ਿਆਦਾ ਹੀ ਆ।
ਆਹ ਕਰਦਾ ਕਿ ਨਹੀਂ ਬਿਜ਼ਨਸਮੈਨ ਵਾਲੀਆਂ ਗੱਲਾਂ? ਇਹ ਬੰਦੇ ਇਦਾਂ ਦੇ ਕਾਮਯਾਬ ਹੁੰਦੇ ਹੁੰਦੇ। ਆਹ ਦੇਖੋ, ਆਹ ਹੋਰ ਤੁਹਾਨੂੰ ਦਿਖਾ ਦਿੰਦਾ। ਆਹ ਦੇਖ, ਆਹ ਜਿੱਦਾਂ ਸੋਫਾ ਆ, ਇਹਦਾ ਕੀ ਰੇਟ ਆ ਵੀਰ? ਇੱਧਰ ਪਹਿਲਾਂ ਬਹਿ ਜਾ ਇੱਥੇ, ਪਹਿਲਾਂ ਖੁਦ ਬੈਠ। ਹਾਂ, ਹੁਣ ਮੈਂ ਬਹਿ ਗਿਆ। ਇਹਦਾ ਕੀ ਰੇਟ ਆ ਬਾਈ?
ਇਹ ਭਾਈ 10,500 ਦਾ ਜੀ।
ਇਹ ਕੀ ਕੀ ਮਿਲਦਾ ਇਹਦੇ ਵਿੱਚ?
ਇਹ ਚ 5 ਸੀਟਰ ਸੋਫਾ ਆਪਣਾ ਜੀ ਪੂਰਾ ਮਿਲਦਾ ਆਪਾਂ ਨੂੰ 10,500 ਚ।
10,500 ਚ, ਮਤਲਬ 10,500 ਚ।
ਹਾਂਜੀ, 10,500 ਚ।
ਤੇ ਗਾਰੰਟੀ ਗਰੰਟੀ?
ਗਾਰੰਟੀ 5 ਸਾਲ ਗੱਦੀ ਦੀ ਗਾਰੰਟੀ, 10 ਸਾਲ ਢਾਂਚੇ ਦੀ ਗਾਰੰਟੀ ਜੀ।
ਜੇ ਅਗਲਾ ਚੂਹਿਆਂ ਵਾਲੇ ਕਮਰੇ ਵਿੱਚ ਜਾ ਕੇ ਰੱਖ ਦਵੇ ਇਹਨੂੰ, ਫੇਰ ਕਿੰਨੇ ਚਿਰ ਦੀ ਗਾਰੰਟੀ ਦਵਾਂਗੇ?
ਬਸ ਫੇਰ ਨਾਲ ਤੁਹਾਨੂੰ ਦਵਾਈ ਦੇ ਦੇਣੀ ਚੂਹਿਆਂ ਵਾਲੀ।
ਚੂਹਿਆਂ ਨੇ ਤਾਂ ਕੁੱਟ ਮਹੀਨੇ ਚ। ਅੱਛਾ, ਨਾਲ ਦਵਾਈ ਦੇਣੀ ਹੈ। ਮੁੰਡਾ ਸਿਆਣਾ ਆ, ਗੱਲਾਂ ਵੀ ਸਿਆਣੀਆਂ ਕਰਦਾ। ਆ ਜਾਓ ਬਈ, ਨਾਲ ਕਹਿੰਦਾ ਚੂਹਿਆਂ ਵਾਲੀ ਦਵਾਈ, ਉਹ ਉਹਦੇ ਪੈਸੇ ਤੇ ਨਹੀਂ ਲਾਉਂਗੇ?
ਉਹ ਫ੍ਰੀ ਦੇ ਦੇਣੀ ਜਿਹਨਾਂ ਦੇ ਚੂਹੇ ਆ।
ਉਹ ਫ੍ਰੀ ਦੇ ਦੇਣੀ ਵੀਰ ਕਹਿੰਦਾ। ਇੱਧਰ ਆ ਜਾਓ ਬਈ, ਆਹ ਸੋਫਾ ਵੀ ਆ ਇੱਕ, ਆਹ ਦੇਖੋ ਡਿਜ਼ਾਈਨ ਡਿਜ਼ੂਨ ਵਧੀਆ ਇਹਦੇ। ਭਾਜੀ ਬਹਿ ਮਾੜਾ ਬਹਿ।
ਲੋ ਜੀ, ਬਹਿ ਗਏ।
ਮੈਂ ਕਿਹਾ ਹਰੇਕ ਸੋਫੇ ਤੇ ਬਹਿ ਕੇ ਮੁੰਡੇ ਨਾਲ ਗੱਲਬਾਤ ਕਰਨੀ ਆ, ਨਾਲੇ ਤੇ ਜਦੋਂ ਫੀਲਿੰਗ ਜੀ ਆ ਜਾਂਦੀ ਵਧੀਆ। ਵੀ ਇਹ ਕਿੰਨੇ ਦਾ?
ਇਹ ਵੀ ਸੇਮ ਹੀ ਰੇਟ ਭਾਈ 10,500, ਉਦਾਂ ਨਹੀਂ ਵੀ ਰੰਗ ਚੇਂਜ ਹੋ ਗਿਆ, 11 12, ਸੇਮ ਹੀ ਰੇਟ 10,500 ਦਾ ਜੀ।
ਉਹ ਤਾਂ ਇਹ ਚੋਂ ਕੋਈ ਦੁਕਾਨਦਾਰ ਦੱਸਦਾ ਤਾਂ ਨਹੀਂ ਹੁੰਦਾ, ਸਹੀ ਸਹੀ ਦੱਸਣਾ। ਇਹਦੇ ਵਿੱਚੋਂ ਕਿੰਨੇ ਪੈਸੇ ਬਚਦੇ?
ਚੋ 500 ਰੁਪਏ ਬਚ ਜਾਂਦਾ ਭਾਜੀ, ਪਰ ਆਪਾਂ ਵੇਚੀ ਦੇ ਵੀ ਡੇਲੀ ਦੇ ਵਿੱਚ ਜ਼ਿਆਦਾ ਮਾਲ ਆ। ਆ ਦੀਵਾਲੀ ਦਾ ਆਪਣਾ ਸ਼ੋਰੂਮ ਡਬਲ ਮੰਜ਼ਲੀ ਭਰਿਆ ਪਿਆ ਸੀਗਾ।
ਹਾਂ।
ਹੁਣ ਦੇਖੋ ਦੀਵਾਲੀ ਲੰਘੀ ਆ, ਸਾਰਾ ਖਾਲੀ ਪਿਆ ਮਾਲ ਹੱਲੇ।
ਉਹ ਭਰਾਵਾ, ਤੈਨੂੰ ਧਮਕੀਆਂ ਧਮਕੀਆਂ ਨਾ ਆਉਣ ਲੱਗ ਪੈਣ ਕਿਸੇ ਤੋਂ।
ਨਹੀਂ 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 ਭਾਈ।
ਨਹੀਂ, ਮੁੰਡਾ ਮਿਹਨਤੀ ਆ ਵੀ, 21 ਸਾਲਾਂ ਦਾ ਆ। ਤੇ ਆ ਅੱਗੇ ਵੀ ਦਿਖਾ ਲਿਆ, ਇੱਧਰ ਦੇਖੋ ਅਲਮਾਰੀਆਂ ਅਲਮੂਰੀਆਂ ਪਈਆਂ ਸਾਰੇ ਪਾਸੇ। ਇਹ ਆਹ ਦੇਖੋ, ਆ ਜੇ ਕਿਸੇ ਨੇ ਇੱਥੇ ਮਤਲਬ ਆਪਣਾ LCD ਲਾ ਕੇ ਤੇ ਆ ਇੱਧਰ ਸਮਾਨ ਰੱਖ ਲਓ, ਇੱਧਰ ਆ ਸਾਰਾ ਕੁਝ ਰੱਖ ਲਓ। ਇਹ ਕਿੰਨੇ ਕੁ ਦਾ ਭਾ?
ਇਹ 9000 ਰੁਪਏ ਦਾ ਜੀ।
ਇਹ 9000 ਰੁਪਏ ਦਾ?
ਹਾਂਜੀ ਹਾਂਜੀ।
ਇਹ ਜਦੋਂ ਸਾਰਾ ਆਹ ਸੈੱਟ ਜਿਹਾ ਨਾ ਬਣਿਆ ਬਣਾਇਆ ਨਾ, ਇਹਦੀ ਗਾਰੰਟੀ ਹੈਗੀ ਕੋਈ?
ਸਾਰਾ ਸੈੱਟ ਜੀ ਬਣਿਆ ਬਣਾਇਆ। ਇਹਦੀ ਵੀ ਗਾਰੰਟੀ ਘੁਣ ਮੱਖੀ ਦੀ 5 ਸਾਲ ਆਪਣੀ ਹੈ।
ਮਤਲਬ ਘੁਣ ਮੱਖੀ ਤੁਸੀਂ ਨਾਲ ਦੇਣੀ?
ਨਹੀਂ ਨਹੀਂ, ਘੁਣ ਮੱਖੀ ਸੇਕ ਵਗੈਰਾ ਨਹੀਂ ਇਹਨੂੰ ਲੱਗਦਾ।
ਅੱਛਾ ਠੀਕ ਹੈ, ਮੈਂ ਕਿਹਾ ਨਾਲ ਦਵੋਗੇ ਤੁਸੀਂ। ਅੱਛਾ ਠੀਕ ਹੈ। ਤੇ ਆਹ ਦੇਖੋ, ਆਹ ਮੁੰਡੇ ਦੀ ਅਲਮਾਰੀ ਆ ਤੇ ਆਹ ਅਲਮਾਰੀ ਭਾਜੀ ਦਿਖਾ ਦੇ ਮਾੜਾ ਖੋਲ ਕੇ। ਭਾਜੀ ਇੱਧਰ ਆਓ ਮਾੜਾ, ਲਾਗੇ ਹੋ ਕੇ ਦਿਖਾ ਲਓ ਜੀ ਕੈਮਰਾਮੈਨ ਸਾਹਿਬ। ਆਹ ਦੇਖੋ ਜੀ, ਇੱਥੇ ਤੁਸੀਂ ਜਿੱਦਾਂ ਮਤਲਬ ਘਰ 'ਚ ਤੁਹਾਡੇ ਪੈਸੇ ਪੂਸੇ ਪਏ ਆ, ਉਹ ਜਿੱਦਾਂ ਲੁਕੋ ਕੇ ਇੱਥੇ ਰੱਖ ਸਕਦੇ ਆ। ਤੇ ਇੱਧਰ ਲੋਕਰ ਲੂਕਰ ਲੱਗਾ ਆ।
ਇਹਦਾ ਰੇਟ ਕੀ ਆ ਵੀਰ?
ਇਹ 14,000 ਰੁਪਏ ਦੀ ਜੀ।
ਕੋਈ ਘੱਟ ਵੱਧ?
ਐ ਲੈਸ ਹੀ ਆ ਭਾਜੀ, ਵੀਡੀਓ ਕਰਕੇ ਆਈ, ਉਦਾਂ ਇੱਥੇ ਅਸੀਂ 15 ਦੀ ਵੇਚੀ ਦੀ ਆ, ਸਾਡੇ ਲਈ 14।
ਮੇਰੇ ਲਈ?
ਜਿਹੜਾ ਆਪਣੀ ਵੀਡੀਓ ਦੇਖ ਕੇ ਆਵੇ ਉਹਦੇ ਲਈ 14,000 ਰੁਪਇਆ ਜੀ।
ਨਹੀਂ ਨਹੀਂ, ਉਦਾਂ ਵੀ ਚੱਲ ਚੱਲ ਕੋਈ ਆ ਗਿਆ, ਕੋਈ ਲੋੜਵੰਦ ਬੰਦਾ ਆ ਗਿਆ, ਉਦਾਂ ਵੀ ਘੱਟ ਵੱਧ ਕਰ ਲਿਆ ਕਰੋ। ਤੇ ਵੀਡੀਓ ਦੇਖ ਕੇ ਭਰਾ ਆਪਾਂ ਤੈਨੂੰ ਪਤਾ ਵੀ ਤੇਰੇ ਨਾਲ ਪਿਆਰ ਕਰਕੇ ਆਏ ਆ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਆਹ ਅਲਮਾਰੀ ਆ ਇੱਕ, ਇਹਦੇ ਵਿੱਚ ਵੀ ਆ ਜਿਹੜਾ ਅਲਮਾਰੀ ਦੇ ਫੀਚਰ ਤੁਹਾਨੂੰ ਸਾਰੇ ਸਮਝਾ ਦਿੰਦਾ, ਇਹਦੇ ਫੀਚਰ ਸਮਝਾ ਇਹਦੇ।
ਫੀਚਰ ਦਾ ਡਰੋ ਆ ਵਗੈਰਾ ਵਾ, ਕੱਪੜੇ ਟੰਗਣ ਨੂੰ ਆ, ਨਾਰਮਲ ਹੀ ਆ।
ਇਹ ਕਿੰਨੇ ਦੀ ਆ?
ਇਹ ਵੀ ਸੇਮ ਰੇਟ ਆ, ਰੰਗ ਦਾ ਹੀ ਫਰਕ ਆ।
ਕਿੰਨਾ?
14,000 ਰੁਪਇਆ ਜੀ।
ਤੇ ਨਾਲ ਫਿਰ ਤੁਸੀਂ ਕੱਪੜੇ ਵੀ ਦਿੰਦੇ ਆ?
ਕੱਪੜੇ ਵੀ ਦੇ ਦਈਦੇ ਨਾਲ।
ਅੱਛਾ, ਨਹੀਂ ਮੈਂ ਕਿਹਾ ਕਰਾਂ ਵੀ ਕੱਪੜੇ ਕੁੱਪੜੇ ਜਿੱਦਾਂ ਸਾਰਾ ਕੁਝ ਦਿੰਦੇ ਆ?
ਹਾਂਜੀ ਹਾਂਜੀ।
ਜਿਹਦਾ ਕੈਸ਼ ਕੂਸ਼ ਦਿੰਦੇ ਨਾਲ?
ਕੈਸ਼ ਕੂਸ਼ ਦਿੰਨੇ ਆ, 16,000 ਰੁਪਇਆ ਲਈਦਾ, 14 ਕੱਟ ਕੇ 2000 ਦੀਆਂ ਪਰਚੀਆਂ ਦੇ ਦੇਣੀਆਂ। ਵੀ ਐਨ ਵਿੱਚ ਰੱਖ ਲਓ, ਐਨ ਲੋਕਰ ਭਰਿਆ ਰਹੇ।
ਅੱਛਾ, ਉਹ ਵਿੱਚ ਰੱਖ ਲੈਣੀ ਹੈ। ਬਹੁਤ ਖਰਾਬ ਆ ਵੀ ਬੰਦਾ, ਬਹੁਤ ਖਰਾਬ ਆ। ਆਹ ਇੱਧਰ ਦੇਖੋ ਬਈ, ਆਹ ਜਿਹੜੇ ਤੁਹਾਡੇ ਨਿੱਕੇ ਹੁੰਦੇ ਕਾਰਟੂਨ ਜਿਹੇ ਦੇਖਦੇ ਹੁੰਦੇ ਸੀ, ਪਰ ਸਾਡੇ ਟਾਈਮ ਤੇ ਨਹੀਂ ਹੁੰਦੇ, ਸਾਡੇ ਤੋਂ ਬਾਅਦ ਚ। ਸਾਡੇ ਟਾਈਮ ਤੇ ਹੁੰਦਾ ਸੀ ਸ਼ਕਤੀਮਾਨ, ਅਲੀਫ ਲੈਲਾ, ਉਹ ਦੂਜਾ ਉਹ ਕਿੱਦਾਂ ਹੁੰਦਾ ਸੀ ਗਾਣਾ, ਤੈਨੂੰ ਚੇਤਾ? ਇਹਨਾਂ ਨੂੰ ਨਹੀਂ ਪਤਾ ਹੋਣਾ।
ਕਿਹੜਾ ਜੀ?
ਅਲੀਫ ਲੈਲਾ, ਚੰਦਰਕਾਂਤ, चंद्रकांता की कहानी सदियों से है पुरानी, हो नौगढ़ विजयगढ़ में थी तकरार, नौगढ़ का था जो राजकुमार, रानी चंद्रकांता से करता था प्यार।
ਨਹੀਂ, ਉਹ ਨਹੀਂ ਸ਼ਕਤੀਮਾਨ ਦੇਖਿਆ ਆਪਾਂ, ਉਹ ਵੀ ਨਹੀਂ ਦੇਖਿਆ।
ਉਹ ਸਾਡੇ ਟਾਈਮ ਚੰਦਰਕਾਂਤਾ ਮਸ਼ਹੂਰ ਹੁੰਦੀ ਹੈ, ਅਸੀਂ ਉਹ ਦੇਖਦੇ ਹੁੰਦੇ ਸੀ। ਤੇ ਮੈਨੂੰ ਗਾਣਾ ਹਜੇ ਵੀ ਚੇਤੇ ਆ। ਆ ਜਿੰਨੀਆਂ ਪੁਰਾਣੇ ਜਿੰਨੇ ਵੀ ਬੀਬੀਆਂ ਬੰਦੇ ਦੇਖਦੇ ਹੋਣੇ, ਉਹਨਾਂ ਨੂੰ ਵੀ ਚੇਤਾ ਆ ਗਿਆ ਹੋਣਾ ਚੰਦਰਕਾਂਤ ਵਾਲਾ ਸਿਸਟਮ। ਤੇ ਆ ਇੱਧਰ bed ਵਗੈਰਾ ਵੀ ਆ। ਇਹ ਵੀਰ ਜਿੱਦਾਂ ਮਤਲਬ ਕਿਸੇ ਨੇ ਜਿੱਦਾਂ ਲਾ ਲਾ ਵੀ ਅੰਮ੍ਰਿਤਸਰ ਮੰਗਾਉਣਾ ਹੋਵੇ ਜਾਂ ਹੋਰ ਕਿਤੇ ਮੰਗਾਉਣਾ ਹੋਵੇ, ਉਹ ਫਿਰ ਗੱਡੀ ਦਾ ਕਿਰਾਇਆ?
ਹਾਂਜੀ ਹਾਂਜੀ। ਗੱਡੀ ਦਾ ਕਿਰਾਇਆ ਭਾਜੀ ਆਪਾਂ ਜੇ ਲੋਕਲ ਆ 5-10 ਕਿਲੋਮੀਟਰ ਦਾ ਕਰ ਦਈਦੀ ਡਿਲੀਵਰੀ, ਬਾਕੀ ਫਿਰ ਗਾਹਕ ਨੂੰ ਪੈਂਦਾ ਵਾ ਜੀ।
ਠੀਕ ਹੈ ਜੀ। ਇਹ bed ਕਿੰਨੇ ਦਾ ਜੀ?
ਹਾਂਜੀ। ਇਹ 12,500 ਦਾ ਜੀ।
ਤੇ bed 12,000 ਤੇ ਉਹ ਕਿਸ਼ਤਾਂ ਵਗੈਰਾ ਤੇ ਵੀ ਦਿੰਦੇ?
500 ਦਾ। ਕਿਸ਼ਤਾਂ ਵੀ ਕਰ ਦਈਦੀਆਂ, ਕਿਸ਼ਤਾਂ ਵੀ ਆਪਣੀਆਂ ਲੋਕਲ ਹੀ ਹੁੰਦੀਆਂ 20 ਕੁ ਕਿਲੋਮੀਟਰ ਤੱਕ।
ਅੱਛਾ, ਉਦੋਂ ਗਾਂਹ ਨਹੀਂ, ਉਹ ਫਿਰ ਕੈਸ਼ ਹੈ ਨਾ।
ਉਦੋਂ ਗਾਂਹ ਨਹੀਂ ਕਰੀਦੀਆਂ, ਫੇਰ ਕੈਸ਼ ਆ ਜੀ।
ਤੇ ਇਹਦੇ ਵਿੱਚ ਬੰਦੇ ਕਿੰਨੇ ਕੁ ਸੌ ਜਾਂਦੇ ਆ?
ਬੰਦੇ ਦੇਖੋ 3-4 ਸੌ ਜੂਗੇ ਜੀ।
ਨਹੀਂ, ਬੰਦੇ ਕਹਿੰਦਾ ਤਿੰਨ ਚਾਰ। ਭਰਾਵਾ ਨਿਆਣੇ ਅੱਜ ਕੱਲ ਕਹਿੰਦੇ ਸਾਨੂੰ ਕਮਰੇ ਆਪਣਾ ਵੱਖਰਾ ਚਾਹੀਦਾ ਆ। ਤੇ ਆਹ ਦੇਖੋ ਜੀ, ਬਹੁਤ ਵਧੀਆ ਆ ਵੀ ਆ। ਇਹਦਾ ਵੀ ਰੇਟ ਦੱਸ ਦੀ ਵੀਰੇ।
ਇਹ ਵੀ ਸੇਮ ਹੀ ਆ, 12,500 ਦਾ ਜੀ।
ਆਹ ਸਾਰੇ 12,500 ਵਾਲੇ?
ਨਹੀਂ, ਆਹ bed 17,500 ਦਾ ਜੀ।
ਆਹ ਦੇਖੋ ਜੀ, ਆ ਥੋੜਾ ਵਧੀਆ ਫੀਲਿੰਗ ਲੈਣੀ ਆ ਜਦੋਂ ਮਤਲਬ ਆਹ ਦੇਖੋ, ਇੱਥੇ ਬਹਿ ਕੇ ਤੇ ਇਦਾਂ ਮਤਲਬ ਠੀਕ ਆ ਬਈ, ਬਣਦਾ ਇਹਦਾ 2-4 ਹਜ਼ਾਰ ਜਿਹੜਾ ਤੂੰ ਵਾਧੂ ਦੱਸਿਆ ਹੈਗਾ ਇਸ ਕਾਬਲ। ਆਹ ਕੀ ਆ ਭਾਜੀ ਆਹ?
ਇਹ ਪ੍ਰੈਸ ਟੇਬਲ ਆ ਭਾਜੀ।
ਇਹ
ਇਹ 1200 ਦਾ ਜੀ, ਹੈਵੀ ਚ ਆਪਣੇ ਕੋਲ ਐਨ।
1200 ਤੇ ਪ੍ਰੈਸ ਟੇਬਲ ਮਤਲਬ ਕੱਪੜੇ ਪ੍ਰੈਸ ਕਰਨਾ?
ਕੱਪੜੇ ਪ੍ਰੈਸ ਕਰਨ ਨੂੰ।
ਯਾਰ ਸਾਡੀਆਂ ਬੀਬੀਆਂ ਦੇ ਤਾਂ ਥੱਲੇ ਹੀ ਉਹ ਚਾਦਰ ਹੀ ਵਿਛਾ ਕੇ ਕਰ ਲੈਂਦੀਆਂ।
ਨਹੀਂ ਨਹੀਂ, ਸਾਨੂੰ ਇਹ ਦੇ ਕੇ ਭੇਜਦੇ ਆ ਫਿਰ ਹੁਣ।
ਅੱਛਾ, ਮਤਲਬ ਵਧੀਆ ਤਰੀਕੇ ਨਾਲ, ਮਤਲਬ ਸਟੈਂਡਰਡ ਵਾਲਾ ਕੰਮ ਆ ਭਰਾ ਆਪਣਾ, ਦੇਸੀ ਕੰਮ ਨਹੀਂ ਹੈਗਾ।
ਵਧੀਆ ਤਰੀਕੇ ਨਾਲ, ਸਟੈਂਡਰਡ ਵਾਲਾ।
ਜਦੋਂ ਮਰਜ਼ੀ ਚਾਦਰ ਝਾੜੀ ਵਿਛਾ ਲਈ ਤੇ ਪ੍ਰੈਸ ਕਰਤੇ।
ਹਾਂਜੀ ਹਾਂਜੀ।
ਇਹ ਭਾ ਕਹਿੰਦਾ ਵੀ ਇਹ ਵਧੀਆ ਤਰੀਕੇ ਨਾਲ ਕਰਨੀ। ਆ ਵੀ ਵੇਚਦੇ ਭਾਜੀ?
ਇਹਦਾ ਕੀ ਰੇਟ ਆ?
ਇਹ ਵੀ 9000 ਦਾ ਜੀ।
9000 ਦਾ।
ਹਾਂਜੀ।
ਵੀਰ, ਆਪਣਾ ਨੰਬਰ ਵੀ ਵਿੱਚ ਦੱਸ ਦੀਂ, ਤੇਰਾ ਨੰਬਰ ਕਿੰਨਾ?
ਨੰਬਰ ਹੈਗਾ ਜੀ 7347386355।
ਤੇ ਤੁਹਾਨੂੰ ਕਾਲ ਕਿਹੜੇ ਬੰਦੇ ਕਰਨ ਜਿਨ੍ਹਾਂ ਨੂੰ ਸਮਾਨ ਚਾਹੀਦਾ ਹੋਵੇ?
ਚਾਹੀਦਾ ਜੀ, ਉਦਾਂ ਨਾ ਕਰੇ ਟਾਈਮ ਪਾਸ।
ਨਹੀਂ, ਜੇ ਕਿਸੇ ਨੇ ਜਿੱਦਾਂ ਮਤਲਬ ਪਿੰਡ 'ਚ ਕਿਸੇ ਨੇ ਦੁਕਾਨ ਖੋਲ੍ਹਣੀ ਹੋਵੇ, ਜਿੱਦਾਂ ਤੁਹਾਡੇ ਤੋਂ ਸਿੱਧਾ ਮਾਲ ਚੱਕਣਾ ਹੋਵੇ।
ਹੋਲਸੇਲ ਆਪਾਂ ਕਰੀਦਾ ਦੁਕਾਨਾਂ ਵਾਲਿਆਂ ਨੂੰ ਕਾਫੀ, ਹੁਣ ਨਾ ਤਾਂ ਆਪਾਂ ਵੀਡੀਓ 'ਚ ਨਹੀਂ ਲੈ ਸਕਦੇ, ਕਾਫੀ ਮਾਲ ਜਾਂਦਾ ਆਪਣਾ ਦੁਕਾਨਾਂ ਵਾਲਿਆਂ ਨੂੰ ਵੀ।
ਹੋਲਸੇਲ ਨੰਬਰ ਭਰਾਵਾ ਇੱਕ ਵਾਰੀ ਫੇਰ ਬੋਲ ਦੇ, ਅੰਗਰੇਜ਼ੀ 'ਚ ਵੀ ਬੋਲ ਦੇ।
ਹੋਲਸੇਲ ਜੀ। 7347386355।
ਆ ਦੇਖ ਲਓ, ਉਮਰਾਂ ਦੇਖ ਲਓ ਤੇ ਕੰਮ ਦੇਖ ਲਓ ਇਹਨਾਂ ਦੇ। ਇਹ ਪਤਾ ਕੀ ਆ, ਇਹ ਹੁੰਦੇ ਆ ਟੈਲੈਂਟਡ ਬੱਚੇ, ਇਹ ਟੈਲੈਂਟਡ ਮੁੰਡਾ ਆ ਤੇ ਸਾਡੇ ਗੁਆਂਢ ਦਾ ਭਾਣਜਾ ਆ। ਆ ਦੇਖੋ, ਦਫ਼ਤਰ ਬਣਾਇਆ ਮੁੰਡੇ ਨੇ ਆਪਣਾ। ਤੇ ਉਹ ਕਾਹਦਾ ਪ੍ਰਤੀਕ ਹੈ ਵੀਰ, ਉਹ ਜਿਹੜੀ ਉਹ ਮੂਰਤ ਲਾਈ?
ਉਹ ਤਾਂ ਉਹਦੀ ਸ਼ੋਅ ਪੀਸ ਹੀ ਆ ਜੀ।
ਠੀਕ ਹੈ, ਨਹੀਂ ਉਹ ਫੋਟੋ ਕਿਹਦੀ ਹੈ?
ਫੋਟੋ ਬੁੱਧਾ ਦੀ ਜੀ।
ਅੱਛਾ ਅੱਛਾ, ਮਹਾਤਮਾ ਬੁੱਧ ਦੀ।
ਮਹਾਤਮਾ ਬੁੱਧ ਦੀ।
ਠੀਕ ਹੈ ਜੀ। ਤੇ ਆਹ ਮੁੰਡੇ ਦਾ ਦਫ਼ਤਰ ਉਤਰਿਆ। ਇਹ ਆਪਣਾ ਦੱਸਦੇ ਹੈ ਕਿੱਥੇ ਆਰ ਕੇ ਫਰਨੀਚਰ ਹੈ ਕਿੱਥੇ ਆ?
ਆਪਾਂ ਜੇ ਤਾਂ ਇੱਧਰੋਂ ਜਲੰਧਰ ਵੱਲੋਂ ਆਉਣਾ, ਨਕੋਦਰ ਚੌਂਕ ਲੰਘ ਕੇ ਨਕੋਦਰ ਮੋੜ, ਥੋੜੀ ਜਿਹੀ ਪੰਜ ਛੇ ਦੁਕਾਨਾਂ ਛੱਡ ਕੇ ਆਪਣਾ ਨੂਰ ਮਹਿਲ ਵੱਲ ਨੂੰ, ਨੂਰ ਮਹਿਲ ਰੋਡ ਤੇ ਆ, ਨੀਅਰ ਸੁਵਿਧਾ ਕੇਂਦਰ ਦੇ ਬਿਲਕੁਲ ਸਾਹਮਣੇ ਆ।
ਜਿਹੜਾ ਨੂਰ ਮਹਿਲ ਵੱਲ ਨੂੰ। ਮਤਲਬ ਸੁਵਿਧਾ ਕੇਂਦਰ ਦੇ ਲਾਗੇ ਤੁਹਾਨੂੰ ਇਹ ਸੁਵਿਧਾ ਜਿਹੜੀ ਆ ਉਪਲਬਧ ਹੋ ਜਾਣੀ ਆ।
ਹਾਂ ਹਾਂਜੀ, ਸੁਵਿਧਾ ਕੇਂਦਰ ਦੇ ਮੂਹਰੇ ਤੁਹਾਨੂੰ ਸ਼ੋਰੂਮ ਦਿਸ ਪੈਣਾ ਜੀ।
ਹਾਂ, ਉਧਰ ਸਰਕਾਰ ਸੁਵਿਧਾ ਤੁਹਾਨੂੰ ਦੇ ਰਹੀ ਆ ਤੇ ਇੱਧਰ ਭਰਾ ਹੋਣੀ ਦੇ ਰਿਹਾ, ਨਾਲ ਹੀ ਪੰਚਾਇਤ ਘਰ ਆ।
ਨਾਲ ਹੀ ਪੰਚਾਇਤ ਘਰ ਆ।
ਤੇ ਉੱਥੇ ਜੇ ਕਿਸੇ ਮੇਰੇ ਵੀਰ ਨੂੰ ਪਸੰਦ ਹੋਵੇ ਤਾਂ ਜੇ ਕੋਈ ਚੀਜ਼ ਇੱਥੇ ਵਿਜ਼ਿਟ ਕਰਨਾ ਚਾਹੁੰਦਾ ਹੋਵੇ ਕਰ ਲਿਓ ਭਾਈ, ਸਾਡੇ ਗੁਆਂਢ ਦਾ ਭਾਣਜਾ। ਧੰਨਵਾਦ।